ਪੰਜਾਬ ਦੇ ਕਿਸਾਨਾਂ ਦੇ ਨਾਲ ਜੁੜੀ ਹੋਈ ਖਬਰ ਤੋਂ ਕਰ ਲੈਂਦੇ ਹਾਂ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਭਵਨ ਵਿਖੇ ਕਿਸਾਨ ਜਥੇਬੰਦੀਆਂ ਦੇ ਨਾਲ ਇੱਕ ਬੈਠਕ ਕੀਤੀ ਗਈ ਹੈ। ਦੱਸ ਦਈਏ ਕਿ ਇਸ ਮੀਟਿੰਗ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਸੰਬੰਧਿਤ ਤੇਤੀ ਜਥੇਬੰਦੀਆਂ ਦੇ ਆਗੂਆਂ ਨੂੰ ਬੁਲਾਇਆ ਗਿਆ ਅਤੇ ਇਹਨਾਂ ਸਾਰੀਆਂ ਪ੍ਰਮੁੱਖ ਕਿਸਾਨ ਯੂਨੀਅਨਾਂ ਨੇ ਇਸ ਮੀਟਿੰਗ ਦੇ ਵਿੱਚ ਹਿੱਸਾ ਲਿਆ। ਉੱਥੇ ਹੀ ਮੀਟਿੰਗ ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਦੱਸ ਦਈਏ ਕਿ ਕਿਸਾਨਾਂ ਦੀਆਂ ਮੁੱਖ ਮੰਗਾਂ 'ਚ ਘੱਟੋ ਘੱਟ ਸਮਰਥਨ ਮੁੱਲ ਅਤੇ ਫਸਲ ਦੀ ਖਰੀਦ ਦੀ ਗਰੰਟੀ, ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਖਿਲਾਫ ਦਰਜ ਕੀਤੇ ਗਏ ਕੇਸ ਨੂੰ ਰੱਦ ਕਰਨਾ, ਉੱਥੇ ਹੀ ਲਖੀਮਪੁਰ ਖੀਰੀ ਦੇ ਵਿੱਚ ਮਾਰੇ ਗਏ ਕਿਸਾਨਾਂ ਨੂੰ ਇਨਸਾਫ ਅਤੇ ਮੁਕੰਮਲ ਕਰਜ਼ਾ ਮਾਫੀ ਅਤੇ ਨਾਲ ਹੀ ਪ੍ਰਾਈਵੇਟ ਬਿਜਲੀ ਬਿੱਲਾਂ ਨੂੰ ਰੱਦ ਕਰਨਾ ਆਦਿ ਮੰਗਾਂ ਸ਼ਾਮਲ ਸਨ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਕਿਸਾਨ ਜਥੇਬੰਦੀਆਂ ਵੱਲੋਂ ਇਹਨਾਂ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਮੋਹਾਲੀ ਸਰਹੱਦ ਦੇ ਉੱਤੇ ਧਰਨਾ ਦਿੱਤਾ ਗਿਆ ਸੀ, ਪਰ ਬਾਅਦ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੀਟਿੰਗ ਤੈਅ ਕੀਤੀ ਗਈ ਅਤੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੂੰ ਆਪਣਾ ਮੰਗ ਪੱਤਰ ਸੌਂਪਣ ਅਤੇ ਸੂਬੇ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਨਾਲ ਵੀ ਮੀਟਿੰਗ ਕੀਤੀ ਗਈ ਸੀ ਅਤੇ ਮੀਟਿੰਗ ਕਰਕੇ ਧਰਨਾ ਸਮਾਪਤ ਹੈ ਜਿਹੜਾ ਕਿਸਾਨਾਂ ਵੱਲੋਂ ਕਰ ਦਿੱਤਾ ਗਿਆ। ਉੱਥੇ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਹੁਣ ਕਿਸਾਨਾਂ ਨੇ ਜਿਹੜੀ ਮੀਟਿੰਗ ਤੈਅ ਹੋਈ ਸੀ ਉਸ ਦੇ ਅਨੁਸਾਰ ਸੀਐਮ ਮਾਨ ਦੇ ਨਾਲ ਅੱਜ ਮੁਲਾਕਾਤ ਕੀਤੀ ਹੈ। ਦੱਸ ਦਈਏ ਕਿ ਕੇਂਦਰ ਦੇ ਨਾਲ ਸੰਬੰਧਿਤ ਮੰਗਾਂ ਦੇ ਹੱਲ ਦੇ ਲਈ ਵੀ ਇਸ ਮੀਟਿੰਗ ਦੇ ਵਿੱਚ ਚਰਚਾ ਜਿਹੜੀ ਹੋਈ ਹੈ। ਉੱਥੇ ਹੀ ਕਿਸਾਨ ਆਗੂਆਂ ਨੇ ਮੀਟਿੰਗ ਤੋਂ ਪਹਿਲਾਂ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਮੂੰਹ ਦੇ ਵਿੱਚ ਕਿਉਂ ਵਾਰ ਮਾਈਕ ਤਾਂ ਥੱਲੇ ਕਰ ਲੋ।
ਰੋਲ ਹੈ ਜੀ।
ਹਾਂਜੀ, ਅੱਜ ਜਿਹੜੀ ਆਪਾਂ ਛੱਬੀ, ਸਤਾਈ, ਅਠਾਈ ਨੂੰ ਐਸਕੇਐਮ ਨੇ ਇੱਥੇ ਧਰਨਾ ਦਿੱਤਾ ਸੀਗਾ ਤੇ ਅਸੀਂ ਟਾਈਮ ਵੀ ਮੰਗਿਆ ਸੀ ਸੀਐਮ ਸਾਹਿਬ ਦਾ, ਉਹਨਾਂ ਨੇ ਅੱਜ ਦਾ ਸਮਾਂ ਦਿੱਤਾ। ਜਿਹੜੀਆਂ ਸਾਰੀਆਂ ਮੰਗਾਂ ਨੇ ਜਿਹੜੀਆਂ ਸਟੇਟ ਪ੍ਰਤੀ ਨੇ, ਉਹ ਲੰਪੀ ਸਕਿਨ ਦੀ ਜਿਹੜੀ ਬਿਮਾਰੀ ਦੀ ਆਪਣੇ ਜਾਨਵਰ ਮਰੇ ਸੀ ਉਹ ਆ, ਹੜ੍ਹਾਂ ਦੀ ਮਾਰ ਮਰੀ ਆ ਉਹਨਾਂ ਦਾ ਜਿਹੜਾ ਮੁਆਵਜ਼ੇ ਦੀ ਗੱਲ ਆ, ਤੇ ਬਾਕੀ ਸਾਰੀਆਂ ਮੰਗਾਂ ਨੇ ਐਸਕੇਐਮ ਨੇ ਅੱਜ ਰੱਖਣੀਆਂ ਨੇ ਤੇ ਸਰਕਾਰ ਦਾ ਰਵੱਈਆ ਦੇਖਦੇ ਆ ਕੀ ਉਸ ਮੰਗਾਂ ਦੇ ਉੱਤੇ ਕੀ ਜਵਾਬ ਦਿੰਦੇ।
ਜੇ ਰਵੱਈਆ ਸਹੀ ਨਹੀਂ ਰਿਹਾ ਜਿਸ ਤਰੀਕੇ ਨਾਲ ਪਹਿਲਾਂ ਬਹੁਤ ਸਾਰੀਆਂ ਮੀਟਿੰਗਾਂ ਬੇਸਿੱਟਾ ਹੀ ਰਹੀਆਂ ਨੇ।
ਦੇਖੋ, ਅਸੀਂ ਇਹਨਾਂ ਨੂੰ ਗੱਲ ਦਾ ਸਵਾਗਤ ਕੀਤਾ ਸੀ। ਇਹ ਕਹਿੰਦੇ ਵੀ ਧਰਨਾ ਨਾ ਲਾਓ, ਸੜਕਾਂ ਨਾ ਰੋਕੋ, ਜ਼ਿੰਮੇਵਾਰ ਬਣਾਤਾ ਸੀ ਯੂਨੀਅਨਾਂ ਨੂੰ। ਫਿਰ ਇਹਨਾਂ ਨੇ ਕਿਹਾ ਸੀ ਵੀ ਸਾਡੇ ਨਾਲ ਬੰਦੇ ਨਹੀਂ ਰਹਿਣਗੇ, ਉਹ ਇਹਨਾਂ ਨੂੰ ਇਹ ਛੱਬੀ, ਸਤਾਈ, ਅਠਾਈ ਦੇ ਅੱਠ ਨੇ ਕਲੀਅਰ ਕਰਤਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਰਕਾਰਾਂ ਹੁੰਦੀਆਂ ਨੇ ਉਹ ਆਮ ਇਨਸਾਨਾਂ ਵਾਸਤੇ, ਸਾਰਿਆਂ ਵਾਸਤੇ, ਕਿਸਾਨਾਂ ਵਾਸਤੇ ਹੁੰਦੀਆਂ। ਉਹਨਾਂ ਦੀ ਜਿਹੜੀ ਦੁੱਖ ਤਕਲੀਫਾਂ ਨੇ ਉਹਨਾਂ ਨੂੰ ਸੁਣਨ ਨੂੰ ਹੁੰਦੀਆਂ ਨੇ, ਉਹਨਾਂ ਨੂੰ ਪੂਰੀ ਕਰਨ ਨੂੰ ਹੁੰਦੀਆਂ ਨੇ। ਜੇ ਨਹੀਂ ਕਰਦੀਆਂ ਤੇ ਅਗਾਂਹ ਜਿਹੜੀ ਕਾਰਵਾਈ ਹੈ ਮੀਟਿੰਗ ਕਰਕੇ ਐਸਕੇਐਮ ਉਹਦੇ ਬਾਅਦ ਕਰੂਗੀ।
ਪੰਜਾਬ ਸਰਕਾਰ ਤੋਂ ਕਿਹੜੀਆਂ ਮੁੱਖ ਮੰਗਾਂ ਹੈਗੀਆਂ, ਕਿਉਂਕਿ ਜ਼ਿਆਦਾਤਰ ਕੇਂਦਰ ਸਰਕਾਰ ਤੋਂ ਮੰਗਾਂ ਹੈ?
ਜਿਹੜੇ ਕੇਂਦਰ ਸਰਕਾਰ ਨਾਲ ਸੀ ਉਹ ਗਵਰਨਰ ਸਾਹਿਬ ਨੂੰ ਦੇਤੀਆਂ ਸੀ। ਅੱਜ ਸਾਰੀਆਂ ਮੰਗਾਂ ਪੰਜਾਬ ਸਰਕਾਰ ਨਾਲ ਰਿਲੇਟਡ ਜਿਹੜੀਆਂ ਹੋਣਗੀਆਂ ਉਹਨਾਂ ਤੇ ਹੀ ਅੱਜ ਵਿਚਾਰ ਕੀਤੀ ਜਾਵੇਗੀ।
ਠੀਕ ਹੈ ਜੀ।
ਠੀਕ ਹੈ।
ਸੋ ਇਸ ਖਬਰ ਦੇ ਉੱਤੇ ਹੋਰ ਚਰਚਾ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਅਮਿਤ ਸੇਠੀ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਅਮਿਤ, ਕਿਸਾਨਾਂ ਦੇ ਨਾਲ ਮੀਟਿੰਗ ਹੋਈ ਹੈ ਤੇ ਕੀ ਵਿਚਾਰ ਵਟਾਂਦਰਾ ਜਿਹੜਾ ਕਿਸਾਨਾਂ ਦੇ ਨਾਲ ਕੀਤਾ ਗਿਆ, ਕੀ ਕੁਝ ਜਾਣਕਾਰੀ ਆ?
ਹਾਂ ਬਿਲਕੁਲ ਤਜਿੰਦਰ, ਦੱਸਣਾ ਚਾਹੂੰਗਾ ਕਿ ਕਰੀਬ ਸਾਢੇ ਗਿਆਰਾਂ ਵਜੇ ਜਿਹੜਾ ਹੈ ਪੰਜਾਬ ਭਵਨ ਦੇ ਵਿੱਚ ਜਿਹੜਾ ਹੈ ਮੀਟਿੰਗ ਜਿਹੜੀ ਹੈ ਕਿਸਾਨਾਂ ਵੱਲੋਂ ਬੁਲਾਈ ਗਈ ਸੀਗੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਨਾਲ ਉਹਨਾਂ ਦੀ ਗੱਲਬਾਤ ਹੋਈ। ਕਿਸਾਨਾਂ ਦੇ ਆਗੂ ਜਿਹੜੇ ਸੀਗੇ ਉਹ ਉੱਥੇ ਮੌਜੂਦ ਸਨ ਤੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜਿਹੜਾ ਜਦੋਂ ਆਪਣਾ ਕਿਸਾਨੀ ਅੰਦੋਲਨ ਚੱਲਿਆ ਸੀਗਾ ਕੇਂਦਰ ਦੇ ਖਿਲਾਫ, ਉਸ ਦਰਮਿਆਨ ਜਿਹੜੇ ਕਿਸਾਨ ਜਿਹੜੇ ਨੇ ਉੱਥੇ ਜਿਨ੍ਹਾਂ ਦੀ ਮ੍ਰਿਤੂ ਹੁੰਦੀ ਹੈ ਉਹਨਾਂ ਤੇ ਜਿਹੜਾ ਹੈ ਮੁਆਵਜ਼ੇ ਦੀ ਗੱਲ ਕੀਤੀ ਗਈ ਸੀਗੀ, ਬਿਜਲੀ ਨੂੰ ਲੈ ਕੇ ਜਿਹੜੀ ਗੱਲ ਕੀਤੀ ਗਈ, ਜਿਹੜੇ ਪਿੱਛੇ ਹੜ੍ਹ ਵਾਲੀ ਸਥਿਤੀ ਜਿਹੜੀ ਹੈ ਪੰਜਾਬ ਦੇ ਵਿੱਚ ਬਣ ਗਈ ਸੀਗੀ, ਉਹਦੇ ਵਿੱਚ ਜਿਹੜੇ ਜਿਹੜੇ ਜਾਨਵਰ ਸੀਗੇ ਉਹ ਮਰੇ ਸੀ, ਉਹਨਾਂ ਨੂੰ ਲੈ ਕੇ ਗੱਲ ਕੀਤੀ ਗਈ ਤੇ ਬਿਲਕੁਲ ਲੰਬਾ ਕਾਫੀ ਵੱਡੀ ਜਿਹੜੀ ਹੈ ਕਾਫੀ ਦੇਰ ਤੱਕ ਜਿਹੜੀ ਹੈ ਚਰਚਾ ਚੱਲਦੀ ਰਹੀ।
ਜੀ
ਵੱਖ-ਵੱਖ ਜਿਹੜੀਆਂ ਆਪਣਾ ਗੱਲਾਂ ਸੀਗੀਆਂ ਉਹਨਾਂ ਨੂੰ ਲੈ ਕੇ ਜਿਹੜੀ ਹੈ ਕੁਝ ਗੱਲਾਂ ਨੂੰ ਲੈ ਕੇ ਜਿਹੜੀ ਹੈ ਸਹਿਮਤੀ ਵੀ ਜਿਹੜੀ ਹੈ ਪੰਜਾਬ ਸਰਕਾਰ ਦੀ ਜਿਹੜੀ ਹੈ ਬਣ ਗਈ ਹੈ। ਜਿਹੜੇ ਤਿੰਨ ਕਾਲੇ ਕਾਨੂੰਨ ਸੀਗੇ, ਜਦੋਂ ਪੂਰਾ ਇਹ ਕਿਸਾਨੀ ਅੰਦੋਲਨ ਚੱਲਿਆ, ਉਸ ਮੈਟਰ ਤੇ ਵੀ ਜਿਹੜੀ ਹੈ ਉੱਥੇ ਜਿਹੜੀ ਹੈ ਗੱਲ ਹੋਈ ਹੈ ਕਿ ਹੈ ਕਿ ਉਸ ਦਰਮਿਆਨ ਜਿਹੜੇ ਕਿਸਾਨ ਸੀਗੇ ਜਿਹੜੇ ਉੱਥੇ ਸ਼ਹੀਦ ਹੋਏ ਸੀਗੇ ਉਹਨਾਂ ਨੂੰ ਲੈ ਕੇ ਜਿਹੜੀ ਹੈ ਉੱਥੇ ਗੱਲ ਚੱਲੀ ਤੇ ਅਲੱਗ-ਅਲੱਗ ਜਿਹੜੇ ਮੁੱਦੇ ਸੀਗੇ ਉਹ ਜਿਹੜੇ ਨੇ ਪੰਜਾਬ ਸਰਕਾਰ ਦੇ ਸਾਹਮਣੇ ਕਿਸਾਨਾਂ ਵੱਲੋਂ ਜਿਹੜੇ ਨੇ ਅੱਜ ਰੱਖੇ ਗਏ ਨੇ।
ਹਾਂ ਅਮਿਤ, ਜੇਕਰ ਗੱਲ ਕੀਤੀ ਜਾਵੇ ਲਖੀਮਪੁਰ ਖੀਰੀ ਦੀ, ਜਿਵੇਂ ਤੁਸੀਂ ਵੀ ਗੱਲ ਕੀਤੀ ਹੈ, ਉਸ ਨੂੰ ਲੈ ਕੇ ਮੀਟਿੰਗ ਦੇ ਵਿੱਚ ਕੀ ਵਿਚਾਰ ਕੀਤਾ ਗਿਆ, ਕਿਉਂਕਿ ਹਜੇ ਤੱਕ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲੀ ਤੇ ਲਗਾਤਾਰ ਕਿਸਾਨ ਮੰਗ ਕਰਦੇ ਆ ਰਹੇ ਨੇ ਵੀ ਕੇਂਦਰ ਸਰਕਾਰ ਹੈ ਜਿਹੜੀ ਉਹ ਦੋਸ਼ੀਆਂ ਨੂੰ ਬਚਾਉਣ ਦੇ ਵਿੱਚ ਲੱਗੀ ਹੋਈ ਆ।
ਹਾਂ ਬਿਲਕੁਲ, ਲਖੀਮਪੁਰ ਜਿਹੜਾ ਮਾਮਲਾ ਸੀਗਾ ਉਹਨੂੰ ਲੈ ਕੇ ਵੀ ਜਿਹੜੀ ਹੈ ਗੱਲ ਹੋਈ ਤੇ ਸਾਫ਼ ਤੌਰ ਤੇ ਜਿਹੜਾ ਹੈ ਕਿਸਾਨ ਜਿਹੜੇ ਨੇ ਬਾਰ-ਬਾਰ ਕੇਂਦਰ ਸਰਕਾਰ ਤੇ ਇਹੀ ਆਰੋਪ ਲਗਾ ਰਹੇ ਨੇ ਕਿ ਕਿਸਾਨ ਜਿਹੜੇ ਉਹ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਕੇਂਦਰ ਜਿਹੜੀ ਹੈ ਕਿਤੇ ਨਾ ਕਿਤੇ ਬਚਾਉਣ ਦੀ ਜਿਹੜੀ ਹੈ ਕੋਸ਼ਿਸ਼ ਕਰ ਰਹੀ ਹੈ। ਉਹਨੂੰ ਲੈ ਕੇ ਵੀ ਜਿਹੜੀ ਹੈ ਕਿ ਪੰਜਾਬ ਸਰਕਾਰ ਨੇ ਕਿਹਾ ਕਿ ਉਹਨੂੰ ਲੈ ਕੇ ਵੀ ਅਸੀਂ ਜਿਹੜੀ ਹੈ ਆਵਾਜ਼ ਜਿਹੜੀ ਹੈ ਚੱਕਾਂਗੇ, ਅੱਗੇ ਜਿਹੜੀ ਗੱਲਬਾਤ ਜਿਹੜੀ ਹੈ ਕੇਂਦਰ ਦੇ ਨਾਲ ਜਿਹੜੀ ਹੈ ਹੁਣ ਹੋਏਗੀ। ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਹੁਣ ਕਿਸ ਤਰ੍ਹਾਂ ਦੀ ਰਣਨੀਤੀ ਜਿਹੜੀ ਹੈ ਬਣਾਈ ਜਾਂਦੀ ਹੈ। ਬਾਕੀ ਅਗਰ ਅੱਜ ਗੱਲ ਕੀਤੀ ਜਾਵੇ ਤਾਂ ਬਿਲਕੁਲ ਸ਼ਾਂਤੀਪੂਰਵਕ ਜਿਹੜੀ ਹੈ ਕਾਫੀ ਗੱਲਾਂ ਜਿਹੜੀਆਂ ਨੇ ਪੰਜਾਬ ਸਰਕਾਰ ਨੇ ਮੰਨ ਵੀ ਲਈਆਂ ਨੇ ਤੇ ਜਿਹੜੇ ਕਿਸਾਨ ਸੀਗੇ ਉਸ ਤੋਂ ਬਾਅਦ ਜਦ ਮੀਟਿੰਗ ਹੋਈ, ਮੀਟਿੰਗ ਤੋਂ ਬਾਅਦ ਬਾਹਰ ਆਏ ਤੇ ਕਾਫੀ ਖੁਸ਼ ਵੀ ਦਿਖ ਰਹੇ ਸੀਗੇ।
ਹਾਂ ਅਮਿਤ, ਜੇਕਰ ਗੱਲ ਕੀਤੀ ਜਾਵੇ ਜਿਵੇਂ ਤੁਸੀਂ ਲਖੀਮਪੁਰ ਖੀਰੀ ਦੀ ਗੱਲ ਕੀਤੀ ਹੈ ਵੀ ਦੋਸ਼ੀਆਂ ਨੂੰ ਲੈ ਸਜ਼ਾ ਦਿਵਾਉਣ ਦੇ ਲਈ ਗੱਲਬਾਤ ਹੋਈ ਹੈ, ਤੇ ਗੱਲ ਕੀਤੀ ਜਾਵੇ ਮੰਤਰੀ ਤਾਂ ਉਹ ਫਿਰ ਕੇਂਦਰ ਦੇ ਵਿੱਚ ਹੀ ਬੈਠੇ ਨੇ ਨਾ, ਕਿਉਂਕਿ ਮੋਦੀ ਸਰਕਾਰ ਲਗਾਤਾਰ ਪ੍ਰੈਸ਼ਰ ਦੇ ਵਿੱਚ ਸੀ ਤੇ ਟੈਨੀ ਮਿਸ਼ਰਾ ਜੇ ਆਪਾਂ ਗੱਲ ਕਰ ਲਈਏ ਉਹਦੇ ਉੱਤੇ ਦੋਸ਼ ਸੀ ਕਿ ਉਹਦੇ ਦੇ ਮੁੰਡਾ ਹੈਗਾ ਜਿਹੜਾ ਉਹਦਾ ਲੜਕਾ ਸੀ ਉਹਨੇ ਮਤਲਬ ਇਹ ਵਾਰਦਾਤ ਕੀਤੀ ਹੈ ਤੇ ਉਹਨੂੰ ਸਜ਼ਾ ਨਹੀਂ ਦਿੱਤੀ ਗਈ, ਤੇ ਫਿਰ ਕਿਵੇਂ ਉੱਤੇ ਕੇਂਦਰ ਤੇ ਪ੍ਰੈਸ਼ਰ ਹੈ ਜਿਹੜਾ ਪੰਜਾਬ ਸਰਕਾਰ ਜਾਂ ਕਿਸਾਨ ਪਾ ਸਕਣਗੇ?
ਬਿਲਕੁਲ, ਦੋ ਹਜ਼ਾਰ ਚੌਵੀ ਦੇ ਜਿਸ ਤਰ੍ਹਾਂ ਹੁਣ ਚੁਣਾਵ ਵੀ ਨਜ਼ਦੀਕ ਆ ਰਹੇ ਨੇ, ਹੋ ਸਕਦਾ ਹੈ ਕਿ ਇਸ ਤੇ ਜਿਹੜਾ ਹੈ ਕੇਂਦਰ ਤੇ ਜਿਹੜਾ ਹੈ ਬਿਲਕੁਲ ਦਬਾਅ ਬਣਾਇਆ ਜਾ ਸਕੇ।
ਜੀ
ਕਿਸਾਨ ਆਗੂ ਜਿਹੜੇ ਹੈ ਕਿ ਆਫ the record ਜਿਹੜਾ ਹੈ ਇਹ ਵੀ ਕਹਿੰਦੇ ਨਜ਼ਰ ਆਏ ਸੀ ਕਿ ਹੋ ਸਕਦਾ ਹੈ ਅੰਦੋਲਨ ਜਿਹੜਾ ਹੈ ਉਸ ਚੀਜ਼ ਨੂੰ ਲੈ ਕੇ ਜਿਹੜਾ ਹੈ ਕੀਤਾ ਜਾ ਸਕੇ। ਇਹ ਪੂਰੀ ਜਿਹੜੀ ਚਰਚਾਵਾਂ ਹੋਈਆਂ, ਅੰਦਰ ਜਿਹੜੀ ਮੀਟਿੰਗ ਹੁੰਦੀ ਹੈ ਉਹਦੇ ਵਿੱਚ ਜਿਹੜੀ ਹੈ ਉਸ ਜਿਹੜਾ ਘਟਨਾਕ੍ਰਮ ਸੀਗਾ ਉਹਨੂੰ ਲੈ ਕੇ ਜਿਹੜੀ ਹੈ ਅੰਦਰ ਚਰਚਾ ਹੋਈ ਹੈ। ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਹੈ ਇਸ ਮੁੱਦੇ ਤੇ ਜਿਹੜੀ ਹੈ ਕੀ ਫੈਸਲਾ ਲੈਂਦੀ ਹੈ। ਉੱਥੇ ਅਗਰ ਕੇਂਦਰ ਸਰਕਾਰ ਆਪਣਾ ਅਗਰ ਉੱਥੇ ਜਿਹੜੇ ਕਿਸਾਨ ਆਗੂ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਕੇਂਦਰ ਦੇ ਖਿਲਾਫ ਜਿਹੜਾ ਹੈ ਹੁਣ ਕੀ ਕਦਮ ਚੱਕਦੇ ਨੇ, ਕਿਉਂਕਿ ਵੱਡਾ ਮਾਮਲਾ ਸੀਗਾ ਤੇ ਬਿਲਕੁਲ ਕਿਸਾਨ ਚਾਹੁੰਦੇ ਨੇ ਕਿ ਉਸ ਤੇ ਜਿਹੜਾ ਹੈ ਹੱਲ ਜਿਹੜਾ ਹੈ ਹੋਣਾ ਚਾਹੀਦਾ।
ਅਮਿਤ, ਪਰਾਲੀ ਦਾ ਅਹਿਮ ਮੁੱਦਾ ਹੈਗਾ ਤੇ ਪਰਾਲੀ ਦੇ ਸੁਚੱਜੇ ਪ੍ਰਬੰਧ ਦੇ ਲਈ ਕੀ ਯਤਨ ਨੇ ਜਿਹੜੇ ਅਗਲੇ ਸੀਜ਼ਨ ਦੇ ਵਿੱਚ ਕੀਤੇ ਜਾ ਸਕਦੇ ਨੇ, ਤੇ ਆ ਹੁਣ ਪਿੱਛੇ ਜਿਹੜਾ ਸੀਜ਼ਨ ਲੰਘ ਕੇ ਹਟਿਆ ਇਹਦੇ ਵਿੱਚ ਕੀ ਕਮੀਆਂ ਰਹਿ ਗਈਆਂ, ਇਸ ਦੇ ਉੱਤੇ ਵੀ ਕੋਈ ਵਿਚਾਰ ਚਰਚਾ ਕੀਤੀ ਗਈ?
ਬਿਲਕੁਲ, ਅਗਰ ਪਰਾਲੀ ਦੀ ਗੱਲ ਕੀਤੀ ਜਾਵੇ ਤਾਂ, ਕਿਉਂਕਿ ਅਕਸਰ ਜਿਹੜਾ ਹੈ ਪੰਜਾਬ ਨੂੰ ਜਿਹੜਾ ਹੈ ਪਰਾਲੀ ਵਾਲੇ ਮੁੱਦੇ ਤੇ ਅਕਸਰ ਪੰਜਾਬ ਨੂੰ ਦੋਸ਼ੀ ਹੀ ਮੰਨਿਆ ਜਾਂਦਾ, ਪੰਜਾਬ ਤੇ ਹੀ ਦੋਸ਼ ਲਾਏ ਜਾਂਦੇ ਕਿ ਪੰਜਾਬ ਦਾ ਜਿਹੜਾ ਧੂੰਆਂ ਹੈ ਉਹ ਜਿਹੜਾ ਹੈ ਦਿੱਲੀ ਪਹੁੰਚਦਾ, ਅਲੱਗ-ਅਲੱਗ ਸੂਬਿਆਂ ਦੇ ਵਿੱਚ ਜਿਹੜਾ ਹੈ ਪਹੁੰਚਦਾ, ਤੇ ਇਹਨੂੰ ਲੈ ਕੇ ਵੀ ਜਿਹੜਾ ਹੈ ਚਰਚਾ ਹੋਈ ਜ਼ਰੂਰ ਅੰਦਰ ਹੋਈ ਹੈ। ਤੇ ਸਾਫ਼ ਤੌਰ ਤੇ ਅਗਰ ਆਪਾਂ ਕਹਿ ਸਕੀਏ ਕਿ ਆਉਣ ਵਾਲਾ ਜਿਹੜਾ ਦੋ ਹਜ਼ਾਰ ਚੌਵੀ ਹੈ ਉਹਦੇ ਵਿੱਚ ਹੁਣ ਅਗਰ ਜਿਸ ਤਰ੍ਹਾਂ ਪਰਾਲੀ ਜਲਾਨ, ਕਿਉਂਕਿ ਕਟਾਈ ਜਦੋਂ ਪਰਾਲੀ ਦੀ ਹੋਣੀ ਹੈ ਉਸ ਸਮੇਂ ਜਿਹੜੀ ਹੈ ਕੋਈ ਰਣਨੀਤੀ ਬਣਾਈ ਜਾ ਸਕਦੀ ਹੈ ਜਾਂ ਕੋਈ ਮਸ਼ੀਨਾਂ ਜਿਹੜੀਆਂ ਨੇ ਉਹ ਦਿੱਤੀ ਜਾ ਸਕਦੀ ਹੈ, ਤੇ ਬਿਲਕੁਲ ਅੰਦਰ ਜਿਹੜੀ ਹੈ ਉਹਨੂੰ ਲੈ ਕੇ ਵੀ ਜਿਹੜੀ ਹੈ ਚਰਚਾ ਹੋਈ ਸੀਗੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਜਦੋਂ ਪਰਾਲੀ ਦਾ ਸੀਜ਼ਨ ਦੁਬਾਰਾ ਆਊਗਾ ਆਉਣ ਦੋ ਹਜ਼ਾਰ ਚੌਵੀ ਦੇ ਵਿੱਚ, ਤੇ ਉਸ ਜਿਹੜੀ ਕੋਈ ਮਸ਼ੀਨਾਂ ਅਗਰ ਉਸ 'ਚ ਲੈਣੀ ਆ ਤੇ ਮਸ਼ੀਨਾਂ ਨੂੰ ਲੈ ਕੇ ਕੋਈ ਜਿਹੜੀ ਹੈ ਸਬਸਿਡੀ ਦੀ ਗੱਲ ਜਿਹੜੀ ਹੈ ਹੋ ਸਕਦੀ ਹੈ, ਹੋਰ ਵੀ ਕਈ ਜਿਹੜੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆ ਸਕਦੀਆਂ।
ਸੋ ਜਾਣਕਾਰੀ ਦੇਣ ਦੇ ਲਈ ਅਮਿਤ ਸੇਠੀ ਤੁਹਾਡਾ ਬਹੁਤ ਬਹੁਤ ਧੰਨਵਾਦ।